ਉਹਨੂੰ ਇਹ ਬਾਰਾ ਡੋਨ ਨੂੰ ਬੋਇਆ ਬਦਾਨੇ ਕੋਲ ਪਾਸਰੇ ਟੈਂਕ ਹੈ ਮਾਰੀ ਕਿਸ ਤਰ੍ਹਾਂ ਤੇਰਾ ਤੇ ਜੋ ਬਾਈ ਯਾਰ ਬਾਈ ਨੂੰ ਹੋ ਸਕਦਾ ਤਾਨ ਨੂੰ ਕੋਲ ਤੋਂ ਦੇ ਰਹਿਣੇ ਡੋਸਰ ਰਾਹ ڪيڏا فون آ مٿي ٿريا هو گڏي پتا پيش ڪرا هئا

ਆਹ ਉਧਰ ਸਾਈਡ ਤੇ ਖੜਾ ਵੀ ਗੱਲ ਕਰ ਰਿਆ ਸੀ ਫੋਨ ਤੇ ਮੈਨੂੰ ਫੋਨ ਆਇਆ ਵਾ ਸੀਗਾ ਤੇ ਬਾਈ ਨੇ ਕੀ ਕੀਤਾ ਵੀ ਜਿਪ ਜਾ ਰਹੀ ਸੀ ਬਾਈ ਨੇ ওভারਟੇਕ ਕਰਨ ਦੇ ਬਜਾਏ ওভারਟੇਕ ਕੀਤਾ ਪਰ ਥੋੜੀ ਜੀ ਕਾਲੀ ਕੀਤਾ ਉਹ ਵਡੇ ਕਿਨੇ ਉਹ ਵਡੇ ਕਰ ਰਿਹਾ ਵੀ ਬਾਈ ਵੱਜਿਆ ਜਿਪ ਦੇ ਮੂਹਰੇ ਟਾਇਰ ਤੇ ਬਾਈ ਤਾਂ ਰੜਦਾ ਰੜਦਾ ਇੰਸੋ ਤੱਕ ਆ ਗਿਆ ਉਹ ਬਾਈ ਦੀ ਸਕੂਟਰ ਜਿਹੜੀ ਉਹ ਵਿਚਾਰੇ ਗਈ ਉਹ ਬੱਸ ਵਾਲੇ ਨੇ ਫੇਡ ਮਾਰੀ ਸਕੂਟਰ ਦੀ ਆਹ ਕਰਤੀ ਜੇ ਇੱਧਰ ਬਹੁਤ ਹਾਲਤ ਕਿੱਦਾਂ ਹੁੰਦੇ ਬਾਈ ਹੁਣ ਘਰ ਜਾਣ ਨੂੰ ਫੋਨ ਕਰਿਆ ਹੈਗਾ ਉਹ ਇਹਨੂੰ ਉਹਦੀ ਭੈਣ ਨੇ ਫੋਨ ਕਰਿਆ ਉਹਦਾ ਫੋਨ ਹੈ ਜੀ ਸਾਡੇ ਕੋਲੇ ਉਰੀ ਪੈਨੋ ਵੀ ਫੋਨ ਕਰਿਆ ਆਏਗਾ ਸਮਾਈ ਸੋਸਾਇਟੀ ਵਾਲਾ ਫੋਨ ਕਰਿਆਗਾ ਉਹ ਆ ਰਹੇ ਆ ਬਾਈ ਹੁਣ ਠੀਕ ਹੈ ਵੈਸੇ ਕੋਈ ਦੇਖਿਆ ਜਾਵੇ ਤਾਂ ਇਹ ਗੱਡੀ ਵਾਲਾ ਸੀਗਾ ਜਿਹਨੇ ਫੇਟ ਮਾਰੀ ਉਹ ਉਹ ਭੱਜ ਗਿਆ ਜੀ ਭੱਜ ਗਿਆ ਫੇਟ ਮਾਰ ਕੇ ਹਾਂ ਜੀ ਭੱਜ ਗਿਆ ਭੱਜ ਗਿਆ ਬਾਈ ਜੀ ਉਹ ਸਟ ਕਿਹਦਾ ਫੋਨ ਆ ਮੇਰੇ ਕੋਲ ਆ ਨਹੀਂ ਉਹ ਤਾਂ ਬਾਈ ਗਈ ਜਾਂਦਾ ਮੇਰੇ ਕੋਲ ਨਹੀਂ ਨਹੀਂ ਉਹਦੇ ਕੋਲ ਨਹੀਂ ਉਹ ਤਾਂ ਜਾਨੀ ਲਾਈਵ ਵੇਖ ਪਰ ਵੱਜਦੇ ਆ ਚੱਕੋ ਬਾਈ ਚਲੋ ਯਾਰ ਆ ਰਹੀ ਹੈਗੀ ਉਹਨੂੰ ਮੈਂ ਉਧਰ ਸਾਈਡ ਤੇ ਖੜਾ ਜੀ ਗੱਲ ਕਰ ਰਿਆ ਸੀ ਫੋਨ ਤੇ ਮੈਨੂੰ ਫੋਨ ਆਇਆ ਵਾ ਸੀਗਾ ਤੇ ਬਾਈ ਨੇ ਕੀ ਕੀਤਾ ਵੀ ਜਿਪ ਜਾ ਰਹੀ ਸੀ ਬਾਈ ਨੇ ਓਵਰਟੇਕ ਕਰਨ ਦੇ ਬਜਾਏ ਓਵਰਟੇਕ ਕੀਤਾ ਪਰ ਥੋੜੀ ਜੀ ਕਾਲੀ ਕੀਤਾ ਉਹ ਵਡੇ ਕਿਨੇ ਓਵਰਟੇਕ ਕਰ ਰਹੀ ਬਾਈ ਵਜਿਆ ਜਿਪ ਦੇ ਮੂਹਰੇ ਟਾਇਰ ਤੇ ਤੇ ਬਾਈ ਤਾਂ ਰੜਦਾ ਰੜਦਾ ਇੰਸੋ ਤੱਕ ਆ ਗਿਆ ਔਰ ਬਾਈ ਦੀ ਸਕੂਟਰ ਜਿਹੜੀ ਉਹ ਵਿਚਾਰੇ ਗਈ ਉਹ ਬੱਸ ਵਾਲੇ ਨੇ ਫੇਡ ਮਾਰੀ ਸਕੂਟਰ ਦੀ ਆ ਕਰਤੀ ਜੇ ਇੱਧਰ ਬਹੁਤ ਹਾਲਤ ਕਿੱਦਾਂ ਹੁੰਦੇ ਬਾਈ ਹੁਣ ਘਰ ਜਾਣ ਫੋਨ ਕਰਿਆ ਹੈਗਾ ਔਰ ਇਹਨੂੰ ਉਹਦੀ ਭੈਣ ਨੇ ਫੋਨ ਕਰਿਆ ਔਰ ਆ ਫੋਨ ਹੈ ਜੀ ਸਾਡੇ ਕੋਲੇ ਉਹਦੀ ਭੈਣ ਨੂੰ ਵੀ ਫੋਨ ਕਰਿਆਗਾ ਸਮਾਈ ਸੋਸਾਇਟੀ ਵਾਲ ਨੂੰ ਫੋਨ ਕਰਿਆਗਾ ਉਹ ਆ ਰਹੇ ਆ ਬਾਈ ਹੁਣ ਠੀਕ ਆ ਵੈਸੇ ਕੋਈ ਦੇਖਿਆ ਜਾਵੇ ਤਾਂ ਜੇ ਗੱਡੀ ਵਾਲਾ ਸੀਗਾ ਜਿਹਨੇ ਫੇਟ ਮਾਰੀ ਉਹ ਉਹ ਭੱਜ ਗਿਆ ਜੀ ਭੱਜ ਗਿਆ ਫੇਟ ਮਾਰ ਕੇ ਹਾਂ ਜੀ ਭੱਜ ਗਿਆ ਭੱਜ ਗਿਆ ਬਾਈ ਜੀ ਉਹ